ਉਹ Allahabad High Court ਦੇ ਇੱਕ ਐਸੇ ਫੈਸਲੇ ਤੋਂ ਜਿਹੜਾ ਕਾਫੀ ਵਿਵਾਦਿਤ ਹੋ ਗਿਆ। ਫੈਸਲਾ ਸੀਗਾ ਬਲਾਤਕਾਰ ਦੇ ਨਾਲ ਜੁੜਿਆ ਹੋਇਆ, ਕਿਸੇ ਅਰਜ਼ੀ ਤੇ ਉਹ ਫੈਸਲਾ ਹੋਇਆ ਤੇ ਜੱਜ ਸਾਹਿਬ ਨੇ ਕਿਹਾ ਕਿ ਕਿਸੇ ਬੱਚੀ ਦਾ ਕੋਈ ਕੱਪੜਾ ਖਿੱਚ ਦੇਣਾ ਜਾਂ ਕਿਸੇ ਸਰੀਰਕ ਅੰਗ ਨੂੰ ਦਬਾ ਦੇਣਾ ਬਲਾਤਕਾਰ ਨਹੀਂ ਹੁੰਦਾ, ਜਿਹਦੇ ਤੇ ਕਾਫੀ ਵਿਵਾਦ ਹੋ ਗਿਆ। ਬਹੁਤ ਸਾਰੇ ਲੋਕਾਂ ਨੇ ਵੱਖਰੇ ਵੱਖਰੇ ਤਰ੍ਹਾਂ ਦੇ ਪ੍ਰਤੀਕਰਮ ਦਿੱਤੇ, ਜਿਹਦੇ ਤੇ ਹੁਣ ਮਾਣਯੋਗ ਸੁਪਰੀਮ ਕੋਰਟ ਨੇ ਉਸ ਫੈਸਲੇ ਤੇ ਰੋਕ ਲਾਤੀ। ਤੇ ਦੇਖੋ ਕਿਸ ਤਰ੍ਹਾਂ ਕਈ ਸਾਰੇ ਐਂਗਲ ਸਾਹਮਣੇ ਆ ਜਾਂਦੇ ਆ ਤੇ ਕਈ ਵਾਰੀ ਕਈ ਟਿੱਪਣੀਆਂ ਜਿਹੜੀਆਂ ਉਹ ਹੋਰ ਹੀ ਰੂਪ ਧਾਰਨ ਕਰ ਜਾਂਦੀਆਂ ਨੇ।
ਉਹ ਤਾਂ ਬਾਅਦ ਚ ਗੱਲ ਕਰਦੇ ਆ, ਪਰ ਦੱਸਦੇ ਆ ਕਿ ਯੂਪੀ ਦੇ ਵਿੱਚ ਤੇ ਕਰੂਡ ਆਇਲ ਮਿਲਣ ਦੀ ਸੰਭਾਵਨਾ ਵੱਧ ਗਈ ਆ।
ਹੂੰ
ਸਰ, ਉਹਨਾਂ ਦੀ ਚਾਂਦੀ ਹੋ ਚੱਲੀ ਆ। ਓ ਐਨ ਜੀ ਸੀ ਨੇ ਉੱਥੇ ਦੱਸ ਰਹੇ ਆ ਕਿ ਚਿੱਤੂ ਪਾਂਡੇ ਸਾਬਕਾ ਹੈਗੇ ਸੀ ਸੁਤੰਤਰ ਸੰਗਰਾਮੀ, ਉਹਨਾਂ ਦੇ ਜਿਹੜੇ ਵਾਰਸ ਸੀ ਉਹਨਾਂ ਦੀ ਪੈਲੀ ਚੋਂ ਕਹਿੰਦੇ ਕਿ ਸਾਰਾ ਕੁਝ ਹੋ ਰਿਹਾ।
ਜੀ,
ਓ ਐਨ ਜੀ ਸੀ ਉਹ ਕਹਿੰਦੇ ਕਿ ਦਸ ਲੱਖ ਨੂੰ ਲੈ ਰਹੇ ਆ ਸਾਡੀ ਤੇ ਪੈਲੀ ਲੀਜ਼ ਤੇ।
ਹੂੰ
ਇਹ ਵੀ ਇੱਕ ਕਮਾਲ ਹੈ ਨਾ।
ਕਮਾਲ ਹੈ ਬਿਲਕੁਲ।
ਤੁਸੀਂ Allahabad High Court ਦੀ ਗੱਲ ਕਰ ਰਹੇ ਹੋ, ਯੂਪੀ ਦਾ ਇਹ ਮਾਮਲਾ ਸੀਗਾ।
ਹੂੰ
ਤੇ ਮੈਨੂੰ ਚੇਤਾ ਆਇਆ, ਮੈਂ ਕਿਹਾ ਵੀ ਜੇ ਉਹਨਾਂ ਦੀ ਕਿਸਮਤ ਚਮਕ ਪਈ ਤੇ ਇਹ ਤੇ ਅਰਬਾਂ ਵਾਲਾ ਸ਼ੇਖਾਂ ਵਾਲਾ ਹਿਸਾਬ ਬਣ ਜਾਣਾ ਇਹਨਾਂ ਦਾ। ਤਾਂ ਇਹ ਉਸ ਜ਼ਿਲ੍ਹੇ ਦਾ ਤਿੰਨ ਸੌ ਕਿਲੋਮੀਟਰ ਏਰੀਏ 'ਚ ਦੱਸਦੇ ਆ ਕਿ ਕਰੂਡ ਆਇਲ ਮਿਲਣ ਦੀ ਸੰਭਾਵਨਾ ਹੈ।
ਬਿਲਕੁਲ ਬਿਲਕੁਲ। ਤਿੰਨ ਸੌ ਕਿਲੋਮੀਟਰ ਏਰੀਆ ਦੇ ਵਿੱਚ
ਜੀ ਸਰ, ਤਿੰਨ ਸੌ ਕਿਲੋਮੀਟਰ ਏਰੀਆ ਬਹੁਤ ਹੁੰਦਾ ਹੈ। ਤਾਂ ਇਹਦੇ 'ਚ ਹੁਣ ਦੇਖਦੇ ਹਾਂ ਅੱਗੇ ਜਾ ਕੇ ਕੀ ਬਣਦਾ ਹੈ।
ਬਹੁਤ ਹੁੰਦਾ ਬਿਲਕੁਲ। ਹੂੰ
ਪਰ ਜਿਹੜੀ ਗੱਲ ਤੁਸੀਂ ਕਹੀ ਆ, ਮੈਨੂੰ ਤੇ ਕਦੇ-ਕਦੇ ਲੱਗਦਾ ਕਿ ਇਹ ਕੁਝ ਜੱਜ ਜੁਡੀਸ਼ਰੀ ਦੇ ਵਿੱਚ ਇਹੋ ਜਿਹੇ ਬੈਠੇ ਆ ਜਿਨ੍ਹਾਂ ਤੇ ਨਰਿੰਦਰ ਮੋਦੀ, ਭਾਜਪਾ, WhatsApp university, ਇਹ ਸਾਰੀਆਂ ਚੀਜ਼ਾਂ ਦਾ ਬੜਾ ਅਸਰ ਆ। ਇੱਕ ਜੱਜ ਉੱਠ ਕੇ ਕਹਿ ਦਿੰਦਾ, ਕਹਿੰਦਾ ਕਿ ਮੋਰਨੀ ਜਿਹੜੀ ਆ ਮੋਰ ਦੇ ਹੰਝੂਆਂ ਨਾਲ ਗਰਭਵਤੀ ਹੋ ਜਾਂਦੀ ਆ।
ਹੂੰ
ਲੋਕਾਂ ਨੇ ਛੱਤੀ ਵੀਡੀਓ ਮੋਰ ਤੇ ਮੋਰਨੀ ਦੇ, ਹੁਣ ਮੈਂ ਕੀ ਦੱਸਣਾ ਹੈ, ਉਹ ਪਾਤੇ ਕਿਆ ਦੇਖ ਲਾਨੇ ਆ।
ਹੂੰ
ਤੂੰ ਅੰਨਾ ਅਕਲ ਦਾ ਕਿ ਅੱਖਾਂ ਦਾ?
ਹਾਂ ਹੂੰ
ਕਿੱਡੀ ਬਦਨਾਮੀ ਵਾਲੀ ਗੱਲ ਹੈ। ਉਹ ਵੀ ਸ਼ਾਇਦ ਇੱਥੇ ਦਾ ਹੀ ਸੀ ਮੈਨੂੰ ਲੱਗਦਾ, Allahabad High Court ਦਾ ਹੀ ਉਹ ਯਸ਼ਵੰਤ ਵਰਮਾ ਸੀਗਾ ਨਾ, ਜਿਹਦੇ ਨੋਟਾਂ ਦਾ ਰੌਲਾ ਪਿਆ, ਉਹਨੂੰ ਵਾਪਸ ਭੇਜਣ ਤੇ ਵੀ ਰੌਲਾ ਪੈ ਗਿਆ।
ਜੀ ਜੀ ਬਿਲਕੁਲ। ਹੂੰ
ਹੁਣ ਇਸ ਤੋਂ ਬਾਅਦ ਜੇ ਤੁਸੀਂ ਦੇਖੋਗੇ ਤੇ ਇਹ ਜੱਜ ਆ ਜਿਹੜਾ ਟਿੱਪਣੀ ਕਰ ਰਿਹਾ ਅਰਜੀ ਦੇ ਜਦੋਂ ਸੁਣਵਾਈ ਦੇ ਮਾਮਲੇ ਤੇ, ਤੇ ਇਹ ਗੱਲ ਕਹਿੰਦਾ ਆ ਕਿ ਜੇ ਕੁੜੀ ਦੀ ਕੋਈ ਮਤਲਬ ਕਿ ਕੋਈ ਛਾਤੀ ਨੱਪਦਾ, ਪ੍ਰੈਸ ਕਰਦਾ, ਤੁਸੀਂ ਥੋੜੀ ਜਿਹੀ ਗੱਲ ਕੀਤੀ ਹੈ ਤੇ ਮੈਂ ਖੋਲ ਦਿੰਦਾ ਕਿ ਜੇ ਨਾਲੇ ਨੂੰ ਹੱਥ ਪਾ ਲਿਆ ਤਾਂ ਉਹ ਕੋਈ ਬਲਾਤਕਾਰ ਦਾ ਯਤਨ ਨਹੀਂ ਹੈ।
ਹੂੰ ਜੀ ਜੀ ਹੂੰ ਹੂੰ
ਕਹਿਣ ਦਾ ਮਤਲਬ ਆ ਸੀ, ਆਹ ਟਿੱਪਣੀ ਦਰਜ ਕੀਤੀ ਉਹਨੇ ਆਪਣੇ ਫੈਸਲੇ ਦੇ ਵਿੱਚ।
ਜੀ ਹੂੰ
ਸੁਪਰੀਮ ਕੋਰਟ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਇੰਨੀ ਥੂ ਥੂ ਹੋਈ ਇਸ ਜੱਜ ਦੀ ਕਿ ਸੁਪਰੀਮ ਕੋਰਟ ਨੂੰ ਖੁਦ ਨੋਟਿਸ ਲੈਣਾ ਪਿਆ।
ਹੂੰ
ਉਹਨਾਂ ਨੇ ਨਾ ਸਿਰਫ ਉਸ ਫੈਸਲੇ ਨੂੰ ਰੋਕ ਦਿੱਤਾ ਹੈ, ਬਲਕਿ ਇਸ ਟਿੱਪਣੀ ਨੂੰ ਸੰਵੇਦਨਸ਼ੀਲ ਮੰਨਿਆ। ਸੰਵੇਦਨਸ਼ੀਲ ਦਾ ਮਤਲਬ ਕਿ ਇਹ ਬੜੀ ਸੈਂਸਿਟਿਵ ਹੈ ਇਹ, ਤੇ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਜਦੋਂ ਮੁੜ ਤੋਂ ਸੁਣਵਾਈ ਹੋਏਗੀ ਕਿ ਸੁਪਰੀਮ ਕੋਰਟ ਇਸ ਜੱਜ ਨੂੰ ਕਿੰਨੀਆਂ ਕੁ ਲਾਹਨਤਾਂ ਪਾਉਂਦਾ।
ਹੂੰ। ਜੀ ਜੀ। ਹੂੰ।
ਪਰ ਇਸ ਤੋਂ ਪਹਿਲਾਂ ਵੀ ਹੋਇਆ, ਦੋ ਹਜ਼ਾਰ ਤੇਈ ਦੇ ਵਿੱਚ ਮੈਨੂੰ ਯਾਦ ਆ, ਸ਼ਾਇਦ ਉਹ ਜੱਜ ਬੰਗਾਲ ਤੋਂ ਸੀਗਾ ਕਿ ਪਤਾ ਨਹੀਂ ਕਿਹੜੀ ਸਟੇਟ ਤੋਂ ਸੀ, ਜਿਸਨੇ ਇਹ ਕਹਿ ਦਿੱਤਾ ਸੀਗਾ ਕਿ ਜਿਹੜੀਆਂ ਮੁਟਿਆਰਾਂ ਨੇ ਉਹ ਆਪਣੀਆਂ ਯੌਨ ਇੱਛਾਵਾਂ ਕਾਬੂ 'ਚ ਰੱਖਣ।
ਜੀ ਜੀ। ਹੂੰ।
ਕਮਾਲ ਦੀ ਗੱਲ ਹੈ ਯਾਰ,
ਮਤਲਬ ਕੁਛ ਵੀ ਜਿਵੇਂ ਮਰਜ਼ੀ ਟਿੱਪਣੀ ਕਰ ਦਿਓ।
ਇਹ ਬਹੁਤ ਵੱਡੀ ਟਿੱਪਣੀ ਹੈ ਵੀ।
ਹੂੰ।
ਪੰਜਾਬੀ 'ਚ ਜੇ ਕਹਿਣਾ ਹੋਵੇ ਆਪਣੇ ਕਾਮ ਨੂੰ ਵੀ ਕੰਟਰੋਲ 'ਚ ਤੁਸੀਂ ਰੱਖੋ।
ਜੀ ਜੀ ਜੀ।
ਆ ਆ ਪੰਜਾਬੀ 'ਚੋਂ ਲਾਗ ਲਪੇਟ ਤੇ ਨਹੀਂ ਹੁੰਦਾ ਨਾ।
ਇੱਥੇ ਤਾਂ ਜੀ ਕੱਪੜਿਆਂ 'ਤੇ ਵੀ ਰੌਲਾ ਪੈ ਜਾਂਦਾ ਹੈ, ਕੱਪੜੇ ਪਾਉਣ 'ਤੇ ਲੈ ਕੇ ਰੌਲਾ ਪੈ ਜਾਂਦਾ।
ਕੱਪੜਿਆਂ ਦੀ ਨਹੀਂ ਸਰ, ਉਹ ਕੱਪੜਿਆਂ ਦੀ ਗੱਲ ਵੱਖਰੀ ਆ।
ਹੂੰ।
ਕੱਪੜੇ ਤਾਂ ਤੁਹਾਡੀ ਨਿੱਜੀ ਆਜ਼ਾਦੀ ਤੇ ਹੈ ਨਾ। ਕੱਪੜੇ ਤਾਂ ਹੁਣ ਮਤਲਬ ਕਿ ਪਿੰਡਾਂ ਦੇ ਵਿੱਚ ਕਈ ਬਨੈਣ ਸਾਫਾ ਬੰਨ੍ਹ ਕੇ ਬਨੈਣ ਵੀ ਪਾਈ ਫਿਰਦੇ ਆ, ਠੀਕ ਹੈ ਨਾ ਜੀ।
ਜੀ। ਹੂੰ। ਜੀ।
ਤੋ ਔਰਤ ਵਾਸਤੇ ਫਿਰ ਕਿਉਂ ਆ ਸਭ ਕੁਝ? ਤੁਹਾਡੇ ਵਾਸਤੇ ਹੈ ਨਹੀਂ ਕਿ ਤੁਸੀਂ ਉੱਥੇ ਇਕੱਲੀ ਉਹ ਸਾਫੀ ਜੀ ਵਲੇਟੀ ਹੁੰਦੀ ਆ।
ਹੂੰ, ਆ ਕੈਪਰੀਆਂ ਪਾਈ ਫਿਰਦੇ ਸ਼ਹਿਰਾਂ ਦੇ ਵਿੱਚ ਤੇ ਅੱਜ ਕੱਲ੍ਹ, ਪਰ ਉਹ ਆਪਾਂ ਉਸ ਪਾਸੇ ਨਾ ਜਾਈਏ।
ਨਹੀਂ, ਉਹ ਛੱਡੋ ਤੁਸੀਂ ਉਹ ਤੇ ਛੱਡੋ, ਕੱਛਾ ਪਾਇਆ ਹੁੰਦਾ ਇਕੱਲਾ, ਉਹ ਵੀ ਵੱਟ ਤੱਟ ਚੜ੍ਹ ਕੇ ਤੇ ਜਾਂਘੀਆ ਬਣਿਆ ਹੁੰਦਾ ਵੱਟ ਚੜ੍ਹ ਕੇ।
ਹੂੰ। ਜੀ।
ਤੋ ਇਕੱਲਾ ਮਰਦ ਤੇ ਇਕੱਲੇ ਔਰਤ ਤੇ ਸਾਰਾ ਕੁਝ ਨਾ ਨਾ ਥੋਪੋ।
ਹੂੰ ਹੂੰ।
ਜੇ ਤੁਹਾਡੇ ਵਾਸਤੇ ਵੀ ਡਰੈਸ ਕੋਡ ਹੋਣਾ ਚਾਹੀਦਾ ਫਿਰ, ਠੀਕ ਹੈ ਨਾ ਸਰ।
ਬਿਲਕੁਲ।
ਤੋ ਮੈਂ ਉੱਧਰ ਨਹੀਂ ਜਾਂਦਾ, ਉਹ ਤਾਂ ਵਿਅਕਤੀਗਤ ਚੀਜ਼ਾਂ ਆ ਜਾਂਦੀਆਂ ਨੇ।
ਹੂੰ।
ਤੁਸੀਂ ਕੱਪੜਾ ਕਿਸ ਤਰ੍ਹਾਂ ਦਾ ਪਾਉਣਾ, ਮੇਰੇ ਤੇ ਹੁਣ ਕਿਹੜਾ ਕੋਈ ਤਲਵਾਰ ਲਟਕੀ, ਮੈਂ ਦੇਖਣਾ ਕਿ ਕਿਹੜਾ ਮੈਨੂੰ ਬਈ ਇਸ ਉਮਰ 'ਚ ਫੱਬਦਾ, ਕਿਹੜਾ ਗਾਂਹ ਜਾ ਕੇ ਫੱਬੇਗਾ।
ਹੂੰ। ਜੀ।
ਤੋ ਗੱਲ ਜੁਡੀਸ਼ਰੀ ਦੀ ਹੈ ਸਾਹਿਬ। ਜੁਡੀਸ਼ਰੀ ਦੇ ਵਿੱਚ ਟਿੱਪਣੀਆਂ ਜਿਹੜੀਆਂ ਬਹੁਤ ਇਹ ਕਹਿ ਲਓ ਕਿ ਇੱਕ ਵਲਗਣ ਵਲ ਕੇ ਕੀਤੀਆਂ ਜਾਂਦੀਆਂ, ਸਾਰਾ ਕੁਝ ਰਿਕਾਰਡ ਤੇ ਆ ਜਾਂਦਾ।
ਹੂੰ।
ਇਦਾਂ ਹੀ ਸੁਪਰੀਮ ਕੋਰਟ 'ਚ ਵੀ ਇੱਕ ਵਾਰੀ ਹੋ ਗਿਆ ਸੀਗਾ, ਦੋ ਹਜ਼ਾਰ ਸੋਲਾਂ ਕਿ ਸਤਾਰਾਂ ਦੀ ਗੱਲ ਆ, ਮੈਨੂੰ ਯਾਦ ਆ, ਬੜਾ ਰੌਲਾ ਪਿਆ ਮੁਲਕ ਦੇ ਵਿੱਚ ਉਦੋਂ।
ਹੂੰ।
ਸੁਪਰੀਮ ਕੋਰਟ ਦੇ ਵਿੱਚ ਸਤਾਨਵੇਂ ਦਾ ਸ਼ਾਇਦ ਕੇਸ ਸੀਗਾ। ਉਹ ਜਦੋਂ ਰੇਪ ਦਾ ਕੇਸ ਸੁਣਨ ਲੱਗੀ ਸੁਪਰੀਮ ਕੋਰਟ ਤੇ ਇੱਕ ਜੱਜ ਨੇ ਕਹਿ ਦਿੱਤਾ ਕਿ ਤੂੰ ਰੌਲਾ ਕਿਉਂ ਨਹੀਂ ਪਾਇਆ?
ਹੂੰ।
ਮਤਲਬ ਕਿ ਜੇ ਤੇਰੇ ਨਾਲ ਕੁਝ ਹੋ ਰਿਹਾ ਸੀਗਾ, ਤੇਰੇ ਨਾਲ ਬਲਾਤਕਾਰ ਹੋ ਰਿਹਾ ਸੀ, ਤੇ ਤੂੰ ਚੀਕੀ ਕਿਉਂ ਨਹੀਂ?
ਜੀ। ਹੂੰ।
ਦੇਖੋ ਕਮਾਲ ਦੀ ਗੱਲ ਹੈ, ਤੈਨੂੰ ਰੌਲਾ ਪਾਉਣਾ ਚਾਹੀਦਾ ਸੀਗਾ।
ਜੀ।
ਤਾਂ ਉਹਨੇ ਕਿਹਾ ਕਿ ਮੈਂ ਆਟੋ ਦੇ ਵਿੱਚ ਸਭ ਕੁਝ ਹੋ ਰਿਹਾ ਸੀ, ਮੈਂ ਯਤਨ ਕੀਤਾ ਤੇ ਮੈਨੂੰ ਕੁੱਟਿਆ ਮਾਰਿਆ ਗਿਆ, ਮੈਂ ਕੀ ਕਰਦੀ?
ਹੂੰ।
ਤਾਂ ਮਤਲਬ ਕਿ ਐਦਾਂ ਦੀਆਂ ਵਾਹਿਯਾਤ ਗੱਲਾਂ ਜਿਹੜੀਆਂ ਨੇ ਨਾ, ਉਹ ਇੱਥੇ ਬਹੁਤ ਨਿਕਲਦੀਆਂ ਜੁਡੀਸ਼ਰੀ ਦੇ ਵਿੱਚੋਂ। ਇਸ ਤਰ੍ਹਾਂ ਦੇ ਬੇਵਕੂਫ ਟਾਈਪ ਦੇ ਜੱਜ ਵੀ ਕਈ ਹੁੰਦੇ ਆ, ਸਾਰੇ ਨਹੀਂ ਆਪਾਂ ਕਹਿ ਸਕਦੇ, ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ ਹੈ।
ਜੀ।
ਪਰ ਸੁਪਰੀਮ ਕੋਰਟ ਕਹਿ ਲਓ ਖੁਸ਼ਕਿਸਮਤੀ ਦੇ ਨਾਲ ਇਹਨਾਂ ਤੇ ਪੂਰਾ ਸਿਕੰਜਾ ਰੱਖਦਾ। ਤਾਂ ਹੁਣ ਇਹ ਫੈਸਲਾ ਵੀ ਸਟੇ ਹੋ ਗਿਆ ਤੇ ਮੈਨੂੰ ਲੱਗਦਾ ਕਿ ਇਹਨੂੰ ਥੌਲਾ ਵੀ ਪੈ ਜਾਣਾ, ਪੰਜਾਬੀ 'ਚ ਜੇ ਆਖੀਏ ਤੇ।
ਹੂੰ। ਹੂੰ। ਜੀ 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 ਬਿਲਕੁਲ ਜੀ। ਗੁਰਚਰਨ ਜੀ ਕਹਿ ਰਹੇ ਨੇ ਕਿ ਅੱਜ ਕੱਲ੍ਹ ਕਹਿੰਦੇ ਜੱਜਾਂ ਨੂੰ ਪਤਾ ਨਹੀਂ ਕੀ ਹੋ ਰਿਹਾ, ਕਹਿੰਦੇ ਅੱਜ ਕੱਲ੍ਹ ਤਾਂ ਕਿਸੇ ਔਰਤ ਨੂੰ ਹੱਥ ਲਾਉਣਾ ਵੀ ਕਹਿੰਦੇ ਉਲਟਾ ਪੈ ਜਾਂਦਾ, ਔਰ ਇਹ ਤੇ ਬਿਲਕੁਲ ਇਸ ਦੇ ਵੀ ਉਲਟਾ।
ਨਹੀਂ ਸਰ, ਤੁਸੀਂ ਕਿਸੇ ਔਰਤ ਨੂੰ ਕਾਮੁਕ ਨਜ਼ਰਾਂ ਦੇ ਨਾਲ ਵੀ ਨਹੀਂ ਵੇਖ ਸਕਦੇ।
ਹੂੰ।
ਵੇਖ ਸਕਦੇ ਹੋ ਪਰ ਤੁਸੀਂ ਕਾਮੁਕ ਨਜ਼ਰਾਂ ਦੇ ਨਾਲ ਨਹੀਂ ਵੇਖ ਸਕਦੇ। ਤੇ ਕਈ ਕਈਆਂ ਦੀ ਤੇ ਮੈਂ ਸਿਆਣੇ ਬਿਆਣਿਆਂ ਦੀ ਆਦਤ ਦੇਖੀ ਹੈ ਇੱਥੇ।
ਜੀ, ਦੋਨੇ ਗੱਲਾਂ ਦਾ ਫਰਕ ਬੜਾ। ਹੂੰ।
ਜਿਵੇਂ ਇੱਦਾਂ ਲੱਗਦਾ ਜਿਵੇਂ ਮਿਰਗੀ ਪੈ ਗਈ ਹੋਵੇ, ਕੋਈ ਔਰਤ ਲੰਘੀ ਜਾਵੇ ਸੋਹਣੀ ਸੁਨੱਖੀ, ਐ ਧੌਣ ਚੜ੍ਹ ਜਾਂਦੀ ਉਹਨਾਂ ਦੀ ਤਾਂ ਨੂੰ ਵੀ ਜਿਵੇਂ ਮਿਰਗੀ ਪੈ ਗਈ ਹੈ, ਜਾਂ ਉਹ ਜਿੱਦਾਂ ਕਹਿ ਲਓ ਕਿ ਕੋਈ ਹੋਰ ਦੌਰਾ ਪੈ ਗਿਆ ਹੁੰਦਾ।
ਆਹੋ, ਜਦੋਂ ਤੱਕ ਦਿਸਣੋਂ ਨਾ ਹਟੇ ਤੇ ਪਿੱਛੇ ਹੀ ਦੇਖੀ ਜਾਣ।
ਸੋ ਇਹ ਚੀਜ਼ ਹੁੰਦੀ ਆ ਕਿ ਬਹੁਤ ਅਧਿਕਾਰ ਨੇ, ਕਾਨੂੰਨ ਸਖਤ ਨੇ, ਨਿੱਕੀ ਨਿੱਕੀ ਗੱਲ ਤੇ ਚਲੋ ਕੇਸ ਵੀ ਦਰਜ ਨਹੀਂ ਹੁੰਦੇ, ਠੀਕ ਹੈ ਨਾ ਜੀ, ਪਰ ਅਦਾਲਤ ਹੀ ਇਸ ਤਰ੍ਹਾਂ ਦਾ ਰਵੱਈਆ ਰੱਖੇ ਤੇ ਮੇਰੇ ਖਿਆਲ ਦੇ ਨਾਲ ਬੜਾ ਸ਼ਰਮਨਾਕ ਹੈ, ਬਹੁਤ ਸ਼ਰਮਨਾਕ ਹੈ ਸਰ।
ਜੀ। ਹੂੰ। ਜੀ ਮਿੰਟੂ ਜੀ, ਬਿਲਕੁਲ ਜੀ। ਗੁਰਸਤਵੀਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਔਰ ਮਿੱਤਰ ਇੱਕ ਕਹਿ ਰਹੇ ਨੇ ਭੱਟੀ ਅਨਮੋਲ ਜੀ, ਕਹਿੰਦੇ ਆਰ ਐਸ ਐਸ ਦਾ ਬਹੁਤ ਪ੍ਰਭਾਵ ਹੈ ਕਹਿੰਦੇ Allahabad High Court ਤੇ, ਤੇ ਮੋਰਨੀ ਵਾਲਾ ਜੱਜ ਜੈਪੁਰ ਹਾਈ ਕੋਰਟ ਦਾ ਸੀ, ਜਗਦੀਪ ਸਿੰਘ ਜੀ ਕਹਿ ਰਹੇ ਨੇ।
ਅੱਛਾ, ਜੈਪੁਰ ਹਾਈ ਕੋਰਟ, ਆਹੋ ਉਦੋਂ ਸਰਕਾਰ ਸ਼ਾਇਦ ਉੱਥੇ ਵੀ ਭਾਜਪਾ ਦੀ ਚੱਲਦੀ ਹੋਵੇ, ਜਾਂ ਨਹੀਂ ਤੇ ਹੁਣ ਆ ਗਈ ਹੈ ਭਾਜਪਾ ਦੀ।
ਜੀ ਬਿਲਕੁਲ ਬਿਲਕੁਲ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਇਹ ਸੰਧੂ ਸਾਹਿਬ ਕੀ ਕਹਿ ਰਹੇ ਨੇ।
ਉਹ ਨਹੀਂ, ਇਹ ਤੇ ਬਹੁਤ ਮੈਂ ਕਹੂੰਗਾ ਕਿ ਏਡੇ ਜੱਜ ਤੇ ਜਿਹੜੇ ਆ ਨਾ, ਹੁਣ ਕੀ ਕਹੀਏ ਦੱਸੋ, ਗੱਲਾਂ ਹੀ ਛੱਡ ਦਿਓ।
ਹੂੰ।
ਤਾਂ ਇਸ ਤਰ੍ਹਾਂ ਹੈ ਕਿ ਬਹੁਤ ਚੀਜ਼ਾਂ ਜਿਹੜੀਆਂ ਨੇ ਸੋਚ ਸਮਝ ਕੇ ਆਪਾਂ ਨਿੱਜੀ ਜ਼ਿੰਦਗੀ 'ਚ ਬੋਲਦੇ ਹਾਂ, ਤੇ ਇੱਕ ਜੱਜ, ਇੱਕ ਜਸਟਿਸ ਬਹੁਤ ਵੱਡੀ ਪਦਵੀ ਤੇ ਬੈਠਾ ਹੈ ਨਾ, ਤਾਂ ਉਹਨੂੰ ਤੇ ਹੋਰ ਵੀ ਜ਼ਿੰਮੇਵਾਰੀ ਨਾਲ ਕੋਈ ਵੀ, ਕਿਉਂਕਿ ਉਹ ਰਿਕਾਰਡ ਤੇ ਆ ਜਾਣਗੀਆਂ ਨੇ ਇਹ ਸਾਰੀਆਂ ਚੀਜ਼ਾਂ।
ਜੀ। ਹੂੰ। ਜੀ ਜੀ ਬਿਲਕੁਲ।
ਜੱਜ ਦੀ ਕੋਈ ਜੱਜਮੈਂਟ ਹੈ ਤਾਂ ਤਾਂ ਤੁਸੀਂ ਦੇਖੋ ਕਿ ਉੱਨੀ ਸੌ ਸੱਠ ਦਾ ਆਇਆ ਫੈਸਲਾ ਅੱਜ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮਿਸਾਲ ਬਣਿਆ ਹੁੰਦਾ, ਉੱਥੋਂ ਉਸ ਜੱਜਮੈਂਟ ਨੂੰ ਚੁੱਕਿਆ ਜਾਂਦਾ, ਹਵਾਲਾ ਦਿੱਤਾ ਜਾਂਦਾ।
ਹੂੰ।
ਤੇ ਇਹੋ ਜਿਹੀਆਂ ਸ਼ਰਮਨਾਕ ਟਿੱਪਣੀਆਂ ਜਦੋਂ ਦੂਜੀ ਪੀੜ੍ਹੀ, ਤੀਜੀ ਪੀੜ੍ਹੀ ਸਾਡੀ ਵੇਖੇਗੀ, ਉਹਨਾਂ ਕਹਿਣਾ ਕਿ ਮੂਰਖਾਂ ਦੇ ਕਿਹੜਾ ਸਿੰਗ ਹੁੰਦੇ ਸੀ, ਉਹਨਾਂ ਦੇ ਕਿਹੜਾ ਅੱਡ ਪਿੰਡ ਹੁੰਦੇ ਸੀ, ਇੱਥੇ ਵਿੱਚ ਹੀ ਵੱਜਦੇ ਫਿਰਦੇ ਹੁੰਦੇ ਸੀ ਉਦੋਂ ਵੀ।
ਹੂੰ। ਹੂੰ। ਜੀ, ਸੱਚਮੁੱਚ ਸੱਚਮੁੱਚ ਮਿੰਟੂ ਜੀ। ਖੈਰ, ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਜਿਹੜੇ ਜੁੜ ਚੁੱਕੇ ਨੇ, ਔਰ ਨਾਲ ਨਾਲ ਇੱਕ ਬੇਨਤੀ ਵੀ ਹੈ, ਗੁਜ਼ਾਰਿਸ਼ ਵੀ ਹੈ, ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਥੋੜ੍ਹਾ ਜਿਹਾ ਪ੍ਰੋਗਰਾਮ ਨੂੰ ਅੱਗੇ ਤੋਰ ਦਿਓ। ਆਪਾਂ ਗੱਲਾਂ ਬਾਤਾਂ ਅੱਗੇ ਨੂੰ ਤੋਰਦੇ ਹਾਂ। ਮਿੰਟੂ ਜੀ, ਗੱਲਬਾਤ ਆਪਾਂ ਵਿਜੀਲੈਂਸ ਬਿਊਰੋ ਦੀ ਕਰ ਲਈਏ। ਕਹਿੰਦੇ ਕਿ ਮੁਖੀ ਨਾਗੇਸ਼।